ਕੋਈ ਵਿਚਾਰ ਨਹੀਂ। ਵੇਖੋ ਜਾਲੀ ਏਡੀ ਵੱਡੀ, ਗ੍ਰਿਲ ਸਾਰਾ ਪਾੜ ਕੇ ਰੱਖਤਾ।
ਕਿੰਨਾ ਲੜਾਈ
ਮੇਰਾ ਨਾ ਤਾਂ ਕੋਈ ਗੱਲ ਨਹੀਂ, ਮੈਂ ਕੋਈ ਗੱਲ ਨਹੀਂ, ਸਿਰਫ ਉਹ ਮੁੰਡੇ ਕਰਕੇ ਹੀ ਹੈ ਜੀ, ਉਹਦੇ ਕਰਕੇ ਕੱਲ ਮੈਂ ਲਾਈ ਉਹਦੇ ਕੋਲ ਕੁਹਾਇਆ ਵੀ ਮੈਂ ਕਹਿ ਮੈਨੂੰ ਆਣ ਕੇ ਕੋਈ ਕਰਨਾ ਕਰ, ਮੇਰੇ ਚਾਚੇ ਨੂੰ ਕਿਉਂ ਮੰਨਦੇ? ਮੇਰੀ ਆਹ ਬਸ।
ਨਹੀਂ, ਪਿੱਛੇ ਜਦੋਂ ਉਦੋਂ ਪਿੱਛੇ ਹੋਇਆ ਸੀ ਉਦੋਂ?
ਉਦੋਂ ਵੀ ਇਹਦਾ ਹੀ ਕੰਮ।
ਨਹੀਂ ਨਹੀਂ, ਉਦੋਂ ਵੀ ਇਹਦਾ ਕੰਮ, ਉਦੋਂ ਲਾਇਸੈਂਸ ਨਹੀਂ ਮਿਲਿਆ ਇਹਨਾਂ ਨੂੰ?
ਕੱਲ੍ਹ
ਆਰਮੋ ਆਰਮੋ
ਨਹੀਂ ਸਰ, ਮੈਂ ਅਪਲਾਈ ਨਹੀਂ ਕੀਤਾ।
ਉਹਨੇ ਕੀਤਾ, ਉਹਨੂੰ ਨਹੀਂ ਮਿਲਿਆ।
ਹੈਂ?
ਮੌਕਾ ਹੀ ਨਹੀਂ ਮਿਲਦਾ ਕੋਈ ਚੀਜ਼ ਘਰੇ ਹੋਣ ਦੀ, ਇੰਨੀ ਜਲਦੀ ਮੌਕਾ ਹੀ ਨਹੀਂ ਮਿਲਦਾ।
ਉਹਨੂੰ ਨਹੀਂ ਮਿਲਿਆ।
ਇਹ ਤਾਂ ਅੰਦਰ ਸੁੱਤੇ ਪਏ, ਇੱਥੇ ਮੈਂ ਬੈਠੀ ਸਗੋਂ।
ਮੈਂ ਇੱਥੇ ਲੰਮਾ ਪਿਆ ਵਾਂ ਤੇ ਇਹ ਆਈ ਤੇ ਅਜੇ ਕੱਪੜੇ ਪ੍ਰੈਸ ਕਰਨ ਡਿਆ ਕਾਊਂਟਰ ਦੇ ਉੱਤੇ, ਜਿੰਨੇ ਚ ਧਮਾਕਾ ਹੋ ਗਿਆ।
ਦੋ ਵਾਰੀ ਉਹ ਪੇਸ਼ ਹੋ ਗਿਆ।
ਇੱਥੋਂ ਬਸ ਮੈਂ ਬਾਹਰ ਖੜਕਾ ਜਿਹਾ ਸੁਣਿਆ ਕਿ ਜਿਵੇਂ ਮਤਲਬ ਬਾਹਰ ਮੋਟਰਸਾਈਕਲ ਵਗੈਰਾ ਚੱਲਦੇ ਪਏ ਆ।
ਚੰਗਾ ਹੋਇਆ। ਨਹੀਂ, ਚੰਗਾ ਹੋਇਆ।
ਹਾਂਜੀ, ਮੁੜ ਕੇ ਮੈਂ ਆਹ ਕੁੰਡੀ ਲਾਈ ਅੰਦਰ, ਮੈਂ ਬਾਹਰ ਪਤਾ ਨਹੀਂ ਕੌਣ, ਤੇ ਮੈਂ ਨਹੀਂ ਹਾਏ ਕਿਸੇ ਨੇ ਸਾਡੇ ਘਰ ਸ਼ਰਾਰਤ ਨਾਲ ਰੋੜਾ ਮਾਰ ਦਿੱਤਾ ਹੋਰੇ, ਬਾਹਰ ਮੁੰਡਿਆਂ ਦੀ ਆਵਾਜ਼ ਆਉਣ ਡਈ। ਤੇ ਜਦੋਂ ਇੰਨੀ ਦੇਰ ਕਹੀ ਅਜੇ ਖਲੋਤੀ ਉੱਥੇ, ਤੇ ਚਿਰ ਨੂੰ ਬਸ ਪਤਾ ਹੀ ਨਹੀਂ ਲੱਗਾ ਵੀ।
ਧਮਾਕਾ ਦਾ ਰੰਧਾਵਾ ਸਾਹਿਬ ਏਡੇ ਜ਼ੋਰ 'ਚ ਹੋਇਆ ਮੇਰੇ ਰੱਖਿਆ ਵੀ ਉਹ ਚ ਉੱਥੋਂ ਆ ਗਏ ਨੇ, ਗਿੱਲਾਂ ਵਾਲੀ ਤੋਂ ਆ ਗਏ, ਕਾਮਰੇਡ ਸੁਖਦੇਵ ਹੋਰੀ ਆ ਗਏ, ਰਹੂ ਵਾਲੋਂ ਖੈਰ।
ਮੈਂ ਤਾਂ ਉੱਥੇ ਡਿੱਗ ਗਈ ਆ।
ਉਹਨੂੰ ਮੈਨੂੰ ਸੁਖਦੇਵ ਦਾ ਆਇਆ ਟੈਲੀਫੋਨ, ਕਾਮਰੇਡ ਦਾ ਹੀ।
ਇਹਨਾਂ ਮਨਿੰਦਰ ਮਨਿੰਦਰ
ਉਹਨੇ ਤੇ ਮਨਿੰਦਰ ਦਾ। ਮੈਨੂੰ ਕਹਿੰਦਾ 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 ਪਟਾਕੇ ਆ ਬੰਬ ਕਿਤੇ ਚੱਲਿਆ। ਮੈਂ ਕਿਹਾ ਕਿਤੇ, ਮੈਨੂੰ ਦੋ ਮਿੰਟ ਬਾਅਦ ਹੀ ਉੱਦਾਂ ਕਹਿੰਦਾ ਸੁਖਦੇਵ ਦੇ ਘਰ ਚੱਲ ਗਿਆ।
ਹਾਂਜੀ ਹਾਂਜੀ ਅੱਠ ਵਜੇ ਦਾ ਟਾਈਮ ਹੈ।
ਸਾਨੂੰ ਤਾਂ ਕੋਈ ਪਤਾ ਹੀ ਨਹੀਂ ਸਗੋਂ ਨਿੱਕੀ ਜਿਹੀ ਗੁੱਡੀਆ ਉਹ ਨੌ ਕੁ ਵਜੇ ਤੱਕ ਇਹ ਸੌਂ ਵੀ ਜਾਣ ਤੇ ਬਾਹਰ ਘੁੰਮਦੀ
ਆਹ ਵੀ ਸਾਰੇ ਜੋੜ ਸ਼ੀਸ਼ਾ
ਬਹੁਤ ਕੱਚੀ ਆ ਤੇ ਹੁਣ ਥੋੜਾ ਮੈਂ ਸਵੇਰ ਦੀ ਉੱਠੀ, ਮੈਂ ਕਿਹਾ ਮਾੜਾ ਜਿਹਾ ਇਕੱਠਾ ਕਰ ਦੂੰ ਕੁਝ, ਰਾਤੀ ਉਹ ਮੁਲਾਜ਼ਮ ਹੀ ਇਕੱਠਾ ਕਰਕੇ
ਤੁਹਾਡੇ ਐਸ ਐਚ ਓ ਆਂਦੇ ਨੇ ਇਕੱਠਾ ਖੜਦਾ ਅਸੀਂ ਨਾਲ ਕਰਨਾ, ਉਹ ਆਏ ਹਨ ਜਿਹੜੇ ਉਹ ਲੈ ਲੂ ਗਏ ਨੇ। ਬਾਕੀ ਸਭ ਬਹੁਤ ਜਾਨ ਬਚ ਗਈ, ਬਾਜੀ ਬਚ ਗਈ।
ਬੋਰੀ ਭਰ ਕੇ ਤੇ ਉਹ ਵੀ ਲੈ ਗਏ ਕੱਚ।
ਜਾਨ ਬਚ ਗਈ ਬਿਲਕੁਲ। ਨਹੀਂ ਆ ਜੇ ਕਿਤੇ
ਅੱਜ
ਆਪਾਂ ਖਰਾਬ ਨਹੀਂ।
ਸਾਰੇ ਹੀ ਮੈਂ ਸੁੱਟ ਗਿਆ।
ਬਹੁਤਾ ਜ਼ਿਆਦਾ ਹੀ ਮਾੜਾ, ਬਹੁਤ ਜ਼ਿਆਦਾ ਹੀ ਜਲੰਧਰ ਜਾਂਦੀ ਪੈ ਗਿਆ।
ਰਾਤ ਸੱਚੀ ਗੱਲ ਕਦੇ ਮੈਨੂੰ ਨੀਂਦ ਨਹੀਂ ਆਈ।
ਤੇ ਹੁਣੀ ਕਿੱਥੋਂ
ਨਹੀਂ ਤਾਂ ਕੀ ਲਾਗੋਂ ਜਦੋਂ ਪਰਿਵਾਰ ਦੇ
ਅੱਜ ਅੱਜ ਦੀ ਗੱਲ ਕਰਕੇ।
ਨਾ ਮੇਰਾ ਕਿਸੇ ਨਾਲ ਵੈਰ ਨਹੀਂ, ਕੋਈ ਵਿਰੋਧ ਨਹੀਂ, ਕਿਸੇ ਨਾਲ ਕੋਈ ਮਾੜਾ ਨਹੀਂ, ਚੰਗਾ ਨਹੀਂ।
ਹਾਂ
ਰੰਦਾਵਾ ਕੋਈ ਪੁੱਛ ਲਈ ਇਹਦੇ ਘਰ ਜੱਟਾ।
ਹਾਂ, ਅੱਛਾ।
ਨਾਨਕ ਸਤਨਾਮ ਕਰੜਾ ਕਾਰ ਜਗਤ ਪਹਾਰਾ ਗਰੀਬ ਪਨਿਹਾਰ ਅਹਰਣ ਮਤ ਵੇਦ ਹਥਿਆਰ ਭਉ ਖੱਲਾ ਅਗਮ ਤਬ ਤਾਉ ਭਾਂਡਾ ਪਾਉ ਅੰਮ੍ਰਿਤ ਤਿਤ ਢਾਲ ਘੜੀਐ ਸ਼ਬਦ ਸੱਚੀ ਟਕਸਾਲ ਜਿਨ ਕਉ ਨਦਰ ਕਰਮ ਤਿਨਕਾਰ ਨਾਨਕ ਨਦਰੀ ਨਦਰ ਨਿਹਾਲ। ਜਿਨ ਕਉ ਨਦਰ ਕਰਮ ਤਿਨਕਾਰ ਨਾਨਕ ਨਦਰੀ ਨਦਰ ਨਿਹਾਲ। ਸ਼ਲੋਕ। ਕਵਣ ਗੁਰੂ ਬਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਪਤਵਰ ਜਗਤ।
ਉਹਨੇ ਕਿਹਾ ਤੇ ਜੇ ਉਹਨੇ ਕਿਹਾ ਲਿਆਓ ਤੇ ਲਿਆਉਣਾ ਹੀ ਪੈਣਾ।
ਵੀ ਇਹ ਪੁਰਾਣੀ ਫੋਟੋ ਆ, ਪੁਰਾਣੀ ਫੋਟੋ ਆ।
ਹਾਂ, ਬਿਲਕੁਲ ਜੀ, ਆਈ ਨਾ ਲੱਗੀ ਗੱਲ।
ਕੱਲ ਵੀ ਆਏ ਆ, ਐਸਐਚਓ ਨੇ ਆਉਂਦਿਆਂ ਪਹਿਲਾਂ ਇਹਨਾਂ ਦਾ ਡੀਵੀਆਰ ਲਾਇਆ ਵਾ ਤੇ ਉਹ ਇੱਥੋਂ ਚਲ ਗਿਆ ਦਸ ਮਿੰਟਾਂ 'ਚ ਡੀਵੀਆਰ ਲਾ ਕੇ।
ਵੇਖੋ ਰੰਧਾਵਾ ਸਾਹਿਬ, ਇੱਕ ਕਿੱਡੀ ਤਗੜੀ ਇੱਕ ਮੰਨ ਲਓ ਇਹ ਗੱਲ ਹੈ ਕਿ ਮੇਰੇ ਤੇ ਅਟੈਕ ਹੋਇਆ ਹੋਏ, ਮੇਰੇ ਘਰ ਬਲਾਸਟ ਹੋਇਆ ਹੋਏ ਤੇ ਮੇਰੇ ਬਿਨਾਂ ਪੁੱਛਣ ਗਿੱਛ ਤੋਂ ਮੇਰਾ ਡੀਵੀਆਰ ਲਾ ਕੇ ਲੈ ਜਾਣ।
ਉਹ ਤੇ ਬਸ ਦੱਬਣ ਡਏ ਆ ਵੀ ਕਿਸੇ ਤਰੀਕੇ ਦੱਬਿਆ ਜਾਵੇ, ਦੱਬਿਆ ਜਾਵੇ ਬਸ। ਇਹ ਨਹੀਂ ਆ ਵੀ ਕੋਈ।
ਕੋਈ ਬਿਆਨ ਵੀ ਉਹਨੇ ਲਏ।
ਨਾ ਬਿਲਕੁਲ ਕੋਈ ਨਹੀਂ।
ਉਹ ਤੇ ਬਹੁਤ ਜ਼ਿਆਦਾ ਲੇਟ ਆਏ। ਜਦੋਂ ਬਾਅਦ ਚ ਮੈਂ ਤੁਹਾਨੂੰ ਫੋਨ ਕੀਤਾ, ਉਦੋਂ ਬਾਅਦ ਫਿਰ ਜਦ, ਹਾਂਜੀ, ਉਦੋਂ ਬਾਅਦ ਜਾ ਕੇ ਕਿਤੇ ਬਹੁਤ ਲੇਟ ਜਾ ਕੇ ਐਸਐਸਓਸੀ ਕਿਤੇ ਆਈ ਅੰਮ੍ਰਿਤਸਰੋਂ।
ਉਹ ਮੈਂ ਡੀਆਈਜੀ ਨੂੰ ਕੀਤਾ।
ਉਦੋਂ ਬਾਅਦ ਰਾਤ ਫਿਰ ਇੰਟੈਲੀਜੈਂਸ ਬਿਊਰੋ ਆਇਆ ਬੰਬ ਸਕੁਆਡ ਵਾਲਾ। ਉਦੋਂ ਬਾਅਦ ਕਿਤੇ ਬਹੁਤ ਅਸੀਂ ਤਾਂ ਰਾਤ ਰਹੇ ਇੱਥੇ, ਸਾਡੇ ਕੋਲ ਤਿੰਨ ਵਜੇ ਤੱਕ ਰਹੇ ਬਾਅਦ ਚੋਂ
ਤਿੰਨ ਵਜੇ ਤੱਕ ਜਾਗਦੇ ਰਹੇ ਸਰ।
ਤੇ ਨਹੀਂ ਤੇ ਉਦੋਂ ਪਹਿਲਾਂ ਤੇ ਆਏ ਤੇ ਬਸ ਰਫੂ ਚੱਕਰ ਹੋ ਗਈ ਆ ਕੇ। ਬਸ ਉਹਨਾਂ ਦਾ ਆ ਕੇ ਪਹਿਲਾਂ ਉਹਨਾਂ ਡੀਵੀਆਰ ਲਾਇਆ, ਬਾਹਰ ਦੀ ਫੁਟੇਜ ਸਾਰੀ ਆਪਣੇ ਕਾਬੂ 'ਚ ਕਰਕੇ ਉਹ ਤਿੱਤਰ ਹੋ ਗਏ ਉਸੇ। ਇੰਨਾ ਮਾੜਾ ਹਾਲ, ਇਹ ਨਹੀਂ ਸਮਝ ਆਉਂਦੀ ਵੀ ਇਹਨਾਂ ਨੂੰ ਬਚਾਉਣ।
ਮੈਂ ਤਾਂ ਪਹਿਲਾਂ ਪਹਿਲਾਂ ਲੋਕ ਕਹਿਣ ਕਿ ਪੁਲਿਸ ਵਾਲੇ ਕਹਿਣ ਕਿ ਇਹ ਭਗਵੰਤ ਹੋ ਗਿਆ ਹੋਣਾ ਜਦੋਂ ਤੂੰ ਕੋਲ।
ਹਾਂਜੀ, ਨਹੀਂ ਨਹੀਂ, ਤੇ ਪਿੰਡ ਦੇ ਮਤਲਬ ਜਿਹੜੇ ਸੱਜਣ ਮਿੱਤਰ ਆਉਂਦੇ ਆਉਂਦੇ ਆ ਮੇਰੇ ਕੋਈ ਯਾਰ ਦੋਸਤ ਮੇਰੇ ਪਤਾ ਲੈਣ ਜਾਂ ਕੋਈ ਰਿਸ਼ਤੇਦਾਰ ਵੀ ਜਿਹੜੀ ਉਹਨਾਂ ਤੇਰੇ ਤੇ ਨਾਲ ਅਟੈਕ ਕੀਤਾ ਹੋਇਆ ਵੀ ਤੂੰ ਅੰਦਰ ਏਜੰਟ ਬੈਠਾ ਹੈ, ਜਿਹੜਾ ਆਪਣਾ ਮੈਡਮ ਦਾ ਇਲੈਕਸ਼ਨ ਸੀ।
ਹਾਂ,
ਤੇ ਮੈਂ ਕਿਹਾ ਮੈਂ ਏਜੰਟ ਤੇ ਬੈਠਾ, ਮੇਰਾ ਕਿਹੜਾ ਉਹਨਾਂ ਨਾਲ ਕੋਈ ਵਿਰੋਧ ਸੀ ਵੀ ਮੇਰੇ ਨਾਲ ਕੋਈ ਗੱਲਬਾਤ ਸੀ। ਤੇ ਮੁੜ ਕੇ ਸਰ ਇਹ ਯਾਰ ਵੀ ਹੋ ਗਿਆ ਗੱਲ ਵੀ ਬੰਦੇ ਬਾਬੇ ਬਕਾਲੇ ਦੇ ਤੇ ਇੱਥੇ ਫੜ ਕੇ ਉਹਨਾਂ ਨੇ ਮੈਨੂੰ ਮੁੜ ਕੇ ਆਖਣ ਕੰਮ ਸੁਖਦੇਵ ਨੂੰ ਪੁੱਛਿਓ ਵੀ ਤੂੰ ਬੰਦੇ ਆਣ ਕੇ ਪਛਾਣ। ਮੈਂ ਕਿਹਾ ਮੈਂ ਬੰਦੇ ਪਛਾਣ ਕੇ ਹੋਰ ਕੋਈ ਗੱਲ ਪਾਣਾ
ਤੇ ਉਦੋਂ ਵੀ ਇਹ ਇਹ ਕਿਤੇ ਥਾਣੇ ਗਏ ਆ ਤੇ ਇਹਨਾਂ ਨੂੰ ਕਰੀ ਗਏ ਆ, ਅੱਛਾ ਕਿੰਨਾ ਟਾਈਮ ਹੀ ਤੁਸੀਂ ਬਾਹਰ ਕੀ ਕਰਦੇ ਹੋ, ਜੇ ਕਰਦੇ ਵੀ। ਮੈਂ ਯਾਰ ਬੰਦਾ ਆਪਣੇ ਘਰ ਦੇ ਬਾਹਰ ਜਾਏ ਦੱਸ ਕੀ ਕਰੇ।
ਨਹੀਂ ਮੈਨੂੰ ਨੇ
ਨਹੀਂ ਉਦੋਂ ਵੀ ਘਰ ਬੈਠਾ ਸੀ ਅੰਦਰ
ਮੈਂ ਘਰੇ ਅੰਦਰ
ਹਾਂ ਹਾਂ, ਇੱਥੋਂ
ਤੂੰ
ਬੈਠਾ ਤੇ
ਅੰਦਰੋਂ ਆਵਾਜ਼ ਮਾਰੀ।
ਤੇ ਤੂੰ ਇਹ ਬਾਹਰ ਕੀ ਕਰਦਾ ਸੀ?
ਮੈਂ ਤੁਹਾਨੂੰ ਦੱਸਿਆ ਵੀ ਤਿੰਨ ਚਾਰ ਦਿਨ ਉਹ ਖਲੋ ਪਹਿਲਾਂ ਘੁੰਮਦੇ ਰਹੇ ਇੱਥੇ।
ਰੰਧਾਵਾ ਸਾਹਿਬ, ਮੈਂ ਮੈਨੂੰ ਉਦੋਂ ਨਾ ਇੱਕ ਬਟਾਲੇ ਤੋਂ ਆਏ ਹਨ ਤੁਹਾਡੇ ਐਸ ਪੀ ਡੀ ਸਾਹਿਬ, ਮੈਨੂੰ ਕਹਿੰਦੇ ਵੀ ਮੋਟਰਸਾਈਕਲ ਕਿਹੜੇ ਰੰਗ ਦਾ ਸੀ, ਨੰਬਰ ਕੀ ਸੀ, ਬੰਦੇ ਕੇ।
ਹਾਂ
ਮੈਂ ਵੀ ਸਾਹਿਬ ਪਤਾ ਮੈਂ ਇੱਕ ਬੇਨਤੀ ਕਰਨ ਦੀ, ਗੁੱਸਾ ਨਾ ਕਰੋਗੇ? ਆਂਦਾ ਦੱਸੋ। ਮੈਂ ਕਿਹਾ ਵੀ ਬਿਨਾਂ ਨੰਬਰ ਤੋਂ ਮੋਟਰਸਾਈਕਲ, ਨਜਾਇਜ਼ ਉਹਨਾਂ ਕੋਲ ਹਥਿਆਰ ਹੈ, ਤੇ ਉਹ ਜਾਂ ਡੇਰੇ ਵੱਲੋਂ ਆਏ ਨੇ ਜਾਂ ਕੋਲਡੀਆਂ ਵੱਲੋਂ ਆਏ ਨੇ ਜਾਂ ਧਿਆਨਪੁਰੋਂ ਖੈਰੇ ਵੱਲੋਂ ਆਏ, ਤੇ ਮਤਲਬ ਇਸੇ ਰਾਹ ਨੇ ਨਾ। ਤੇ ਤੁਹਾਡਾ ਮੈਂ ਕਿਹਾ ਫਿਰ ਪੁਲਿਸ ਪ੍ਰਸ਼ਾਸਨ ਕੀ ਕਰਦਾ ਜੇ ਤੁਸੀਂ ਨਜਾਇਜ਼ ਹਥਿਆਰ ਵਾਲੇ ਤੇ ਬਿਨਾਂ ਨੰਬਰ ਤੋਂ ਮੋਟਰਸਾਈਕਲ ਹੀ ਫੜਦੇ?
ਹਾਂ,
ਨਹੀਂ ਜੀ, ਹੋ ਸਕਦਾ ਜੀ ਕਿਤੇ ਅਰੇ ਗਰੇ ਨਿਕਲ ਗਏ ਹੁਣ, ਅਰੇ ਗਰੇ ਨਿਕਲ ਕੋਈ ਗੱਲ ਫਿਰ।
ਹਾਂ, ਮੇਰੇ ਹਿਸਾਬ ਨਾਲ ਹਰੇਕ ਦਸਵੇਂ ਦਿਨ ਆਨੇ,
ਮੈਂ ਕਿਹਾ ਉਹ ਜਦੋਂ ਜਿੰਨਾ ਤੁਹਾਡਾ ਮੇਰਾ ਵਖ ਭਾਈ ਦੀ ਚੋਰ, ਮੈਂ ਉਹਨੇ ਪਿਸਤੌਲ ਮੇਰੇ ਤੇ ਤਾਣਾ ਤੇ ਮੈਂ ਉਹਦਾ ਨੰਬਰ ਵੇਖਾਂਗਾ। ਉਦੋਂ ਨਹੀਂ ਚੱਲਿਆ, ਮੇਰੀ ਕਿਸਮਤ ਚੰਗੀ ਹੈ ਤੇ ਮੈਂ
ਹਰੇਕ ਦਸਵੇਂ ਦਿਨ ਹੀ ਮੇਰੇ ਹਿਸਾਬ ਨਾਲ ਅਸੀਂ ਕਹਿੰਦੇ ਆ ਵੀ ਸਾਡੀ ਨਹਿਰ ਤੇ ਖਲੋ ਦੋ।
ਮੈਂ ਤੇਰੇ ਅੰਦਰ ਆ ਗਏ ਸੀ ਉਦੋਂ।
ਮੇਰੇ ਮਗਰ ਤੱਕ ਆਏ ਨੇ ਸਰ ਉਦੋਂ ਵੀ ਉਹ, ਪਰ ਉਹ ਫੈਰ ਨਹੀਂ ਚੱਲਿਆ ਉਹਦਾ।
ਉਦੋਂ ਉਹਦਾ ਰੱਬ ਵੱਲੋਂ ਕਿਤੇ ਪਿਸਤੌਲ ਨਹੀਂ ਉਹਨਾਂ ਦਾ ਚੱਲਿਆ। ਉਹਨਾਂ ਦੇ ਇੱਥੋਂ ਜਿੱਦਾਂ ਲਾ ਲਓ ਮੈਂ ਖਲੋਤਾ ਨਾ, ਇਦਾਂ ਤਾਣ ਕੇ ਇੱਥੋਂ ਚਲਾਇਆ।
ਆਈ ਨਹੀਂ ਵੇਖਦੇ ਬਸ।
ਉਹ ਤਾਂ ਰੱਬ ਵੱਲੋਂ ਇਹਨਾਂ ਦੀ ਕਿਸਮਤ ਚੰਗੀ, ਦੋ ਵਾਰੀ ਵੀ ਇਹ ਚੱਲਿਆ ਨਹੀਂ ਨੇ ਤੇ।
ਯਾਰ ਵਾਕਿਆ ਇੱਕ ਗੱਲ ਸੁਣ, ਮੈਂ ਆਉਣਾ ਸੀ ਤੇ ਮੈਂ ਨਹੀਂ ਆਇਆ ਤੇਰੇ ਕੋਲ ਰਾਤੀ।
ਠੀਕ ਨਹੀਂ।
ਬਹੁਤ ਜ਼ਿਆਦਾ ਹੀ।
ਮੈਂ ਭੈਣ ਜਦੋਂ ਮੈਂ ਸਵੇਰੇ ਹੀ ਚੱਲੂ ਹੁਣ।
ਬਿਲਕੁਲ ਬਿਲਕੁਲ।
ਮੈਂ ਇਹਨਾਂ ਪੁੱਛਦਾ ਰਿਹਾ ਤੁਹਾਨੂੰ, ਮੈਂ ਕਿਹਾ ਮੈਂ ਉਹ ਕੋਈ ਕਹਿੰਦੇ ਕਹਿੰਦੇ ਤੇਰੇ ਨਾਲ ਵੀ ਗੱਲ ਹੋਈ।
ਬਿਲਕੁਲ ਬੜੇ, ਮੈਨੂੰ ਤਾਂ ਪੰਜ ਚਾਰ ਫੋਨ ਆਏ ਫਿਰ,
ਹਾਂਜੀ ਹਾਂਜੀ।
ਹਾਂ,
ਬੜੀ ਜ਼ਿਆਦਾ
ਬੜੀ ਮਾੜੀ
ਹੈ
ਹੀ ਮੈਂ ਨਾ
ਚੀਜ਼ ਜ਼ਿੰਦਗੀ ਨਹੀਂ ਰਹਿ ਗਈ
ਕੀ ਅੱਤਵਾਦ ਨਾਲੋਂ ਵੀ
ਮੈਂ
ਜੀ, ਆਤਮਾ ਤੋਂ
ਮਾੜਾ ਕੰਮ ਹੋਇਆ
ਨਾ ਵੀ ਜ਼ਿਆਦਾ ਬੱਤਰ ਕੰਮ ਹੋ ਗਿਆ।
ਮਾੜਾ ਜੀ।
ਅੱਤਵਾਦ ਵਾਲਿਆਂ ਦਾ ਤੇ ਕੋਈ ਟਾਰਗੇਟ ਸੀ।
ਹਾਂਜੀ।
ਤੇ ਮੇਰਾ ਨਾ ਛੋਟਾ ਚਾਚਾ ਜੀ ਦਾ ਬੇਟਾ, ਉਹਦੇ ਕੋਲ ਮੋਟਰਸਾਈਕਲ ਖੋਇਆ ਆ ਗਨਾਲੀ ਵਾਲੇ ਮੋੜ ਤੇ, ਹਫਤਾ ਦੋ ਹਫਤੇ ਡੇਢ ਦੀ ਗੱਲ ਹੈ, ਇਹੋ
ਕਦੋਂ
ਪੰਦਰਾਂ ਵੀਹ।
ਗਏ ਆ ਥਾਣੇ ਤੇ ਬੰਦਾ ਮੰਨ ਗਿਆ ਵੀ ਮੈਂ ਖੋਇਆ ਵਾ। ਉਦੋਂ ਬਾਅਦ ਫੋਨ ਆ ਗਿਆ ਤੇ ਬਸ ਗੱਲ ਹੀ ਕੋਈ ਨਹੀਂ। ਅਸੀਂ ਤੇ ਤਰਲੇ ਲੈਂਦੇ ਰਹਿੰਦੇ ਇੱਥੇ ਵੀ ਸਾਡੇ ਨਹਿਰ ਤੇ ਹੋਏ, ਸਾਡੀ ਨਹਿਰ ਤੇ ਬੰਦੇ ਦੇ, ਸਾਡੀ ਨਹਿਰ
ਨਹਿਰ ਤੇ ਤੇ ਬਹੁਤ ਹੀ ਬੁਰਾ ਹਾਲ ਹੈ।
ਬਹੁਤ ਬੁਰਾ ਜੀ, ਬਹੁਤ ਬੁਰਾ।
ਬਹੁਤ ਜ਼ਿਆਦਾ। ਬੰਦਾ ਮੂੰਹੋਂ ਮੰਨ ਗਿਆ ਵੀ ਮੈਂ ਲਿਆ ਤੇ ਮੈਂ ਕੋਈ ਗੱਲ ਨਹੀਂ, ਮੈਂ ਹਰਜਾਨਾ ਭਰਨ ਨੂੰ ਤਿਆਰ ਹੈ। ਤੇ ਉਹ ਇੱਕ ਰਾਤ ਲੰਘੀ ਹੈ ਤੇ ਸਵੇਰੇ ਬੰਦਾ ਵੀ ਗਿਆ ਤੇ ਪੁਲਿਸ ਵੀ ਗਈ। ਫਿਰ ਉਹ ਨਹੀਂ ਜੀ ਉਹ ਗਲਤੀ ਲੱਗ ਗਈ ਸੀ ਜੀ ਉਹਨੂੰ ਜੀ, ਇਹ ਜੀ ਉਹ ਦਬਾਅ 'ਚ ਮੰਨ ਗਿਆ। ਚਲੋ
ਮੋਟਰਸਾਈਕਲ ਮਿਲਿਆ ਹੀ ਨਹੀਂ।
ਨਹੀਂ ਮਿਲਿਆ ਜੀ।
ਨਾ ਨਾ ਮਤਲਬ ਮੈਂ ਤੇ ਆਪ ਮੈਂ ਘਰਦਿਆਂ ਨੂੰ ਮੈਂ ਵੀ ਘਰ ਬਹਿ ਜਾਓ, ਮੈਂ ਬੱਚੇ ਨੇ ਫੇਰ ਸਕੂਲੇ ਜਾਣਾ, ਮੈਂ ਉਹਦੇ ਵਾਸਤੇ ਮੈਂ ਮੁਸ਼ਕਲ ਹੋਈ ਨਹੀਂ ਫਿਰ ਗੁੰਡਿਆਂ ਕੋ ਸਾਨੂੰ ਡਰ ਆਉਣ ਡਿਆ।
ਨਸ਼ੇ ਵਾਲੀ ਇੰਤਹਾ ਹੋ ਗਿਆ ਤੇਰੇ ਆ। ਗਾਜੀ ਨੰਗਲ ਕੀ ਚੱਲਣ ਡਿਆ, ਰੋਜ਼ ਹੀ ਇੱਕ ਬੰਦਾ ਮਰ ਜਾਂਦਾ।
ਵੇਖ ਲਓ।
ਮੈਂ ਕੱਲ੍ਹ ਉੱਥੇ ਜਾ ਕੇ ਆਇਆ ਤੇ ਰਸੀਕੇ ਥੱਲੇ, ਮੈਨੂੰ ਕਹਿੰਦੇ ਜੀ ਉੱਥੋਂ ਹੀ ਲੈ ਕੇ ਤੁਰਿਆ ਸੀ ਤੇ ਉੱਥੇ ਆਣ ਕੇ ਮਰ ਗਿਆ।
ਹਾਂਜੀ,
ਸਾਰੇ ਮੈਂ ਉਹਨੂੰ ਆਪਣੇ ਟਾਈਮ 'ਚ ਬਾਹਰ ਨਹੀਂ ਨਿਕਲਣ ਦਿੱਤਾ ਕਿਤੇ। ਹੁਣ ਹੁਣ ਸ਼ਰੇਆਮ ਨਸ਼ਾ ਵਿਕਣ ਪਿਆ।
ਤੇ ਜੀ ਹੁਣ ਤੇ ਰੰਧਾਵਾ ਸਾਹਿਬ ਕੋਈ ਗੱਲ ਸ਼ਰੇਆਮ ਸ਼ਰੇਆਮ ਜੀ ਨਸ਼ਾ,
ਹੁਣ ਤਾਂ ਮੈਂ ਨਾ ਵੀ ਕਮੀ ਕੋਈ ਨਹੀਂ ਰਹਿ ਗਈ।
ਹਥਿਆਰ ਲੋਕਾਂ ਮੈਂ ਸ਼ਰੇਆਮ ਫੜੇ ਫਿਰਦੇ ਨੇ ਨਜਾਇਜ਼ ਹਥਿਆਰ।
ਖਾਲੀ ਉਹਦੇ।
ਕੋਈ ਡੱਕ ਟੁਕਾਈ ਹੈ ਨਹੀਂ, ਇਹਦਾ ਡਰ ਹੀ ਨਹੀਂ।
ਮੈਂ ਕਿਹਾ ਪੁਲਿਸ ਤੇ ਬਿਲਕੁਲ ਗੋਡੇ ਹੀ ਟੇਕੀ ਆ।
ਗੋਡੇ ਹੀ ਗੋਡੇ ਗੋਡੇ ਹੀ।
ਔਰ ਸਾਡੇ ਵਾਲਾ ਐਸਐਸਪੀ ਨਿਕਲਦਾ ਹੀ ਬਾਹਰ ਨਹੀਂ।
ਮੈਂ ਤੁਹਾਨੂੰ ਦੱਸਿਆ ਵੀ ਜਿਨ੍ਹਾਂ ਨੂੰ ਜਿਨ੍ਹਾਂ ਤੋਂ ਖਤਰਾ ਉਹਨਾਂ ਨੂੰ ਗਨਮੈਨ ਦਿੱਤੇ ਆ ਤੇ ਆਪ ਹੀ ਅੰਦਰ ਹੀ ਵੜੇ ਤੇ ਲੋਕ ਮਰਨ ਦੇ,
ਨਹੀਂ, ਜਿਨ੍ਹਾਂ ਕੋਲੋਂ ਲੋਕਾਂ ਨੂੰ ਖਤਰਾ ਉਹਨਾਂ ਨੂੰ ਗਨ, ਜਿਨ੍ਹਾਂ ਨੂੰ ਲੋਕਾਂ ਜਿਨ੍ਹਾਂ ਤੋਂ ਲੋਕਾਂ ਨੂੰ ਖਤਰਾ ਉਹਨਾਂ ਨੂੰ ਗਨਮੈਨ ਦਿੱਤੇ ਆ,
ਉਹਨਾਂ ਨੂੰ ਗਨਮੈਨ ਦਿੱਤੇ ਆ। ਹਾਂਜੀ ਹਾਂ,
ਦਿੱਤੇ ਦਿੱਤੇ ਆ।
ਤੇ ਜਿਨ੍ਹਾਂ ਨੂੰ ਗਨਮੈਨ ਚਾਹੀਦਾ ਉਹਨਾਂ ਨੂੰ ਲਾਇਸੈਂਸ ਵੀ ਨਹੀਂ ਦਿੰਦੇ।
ਨਾ ਨਾ ਤੁਹਾਨੂੰ ਦੱਸਿਆ ਵੀ ਅਜੇ ਉਹ ਵੀ ਸਗੋਂ ਮੁੰਡਾ ਪੇਸ਼ ਹੋਇਆ ਦੋ ਵਾਰੀ, ਅਜੇ ਉਹਨੂੰ ਕਿਹਾ ਵੀ ਡੀਆਈਜੀ ਸਾਹਿਬ ਨੇ, ਤੇ ਇਹਨੇ ਦੋ ਵਾਰੀ ਇਹਨੇ ਪਰਿਵਾਰ ਨੇ ਮੋੜਤਾ, ਤੂੰ ਜਦੋਂ ਦੁਬਾਰਾ ਪੇਸ਼ ਹੋਇਆ ਡੀਆਈਜੀ ਦੇ। ਮੈਂ ਕਿਹਾ ਹੱਦ ਹੋ ਗਈ। ਉਹ ਸਗੋਂ ਜੇ ਮੈਨੂੰ ਕਹਿੰਦਾ ਮੈਂ ਕੱਲ ਸ਼ਾਮੀ ਆਉਣ ਲੱਗਾ ਸੀ ਤੇ ਮੈਂ ਫੇਰ ਕੋਈ ਰਿਸ਼ਤੇਦਾਰ ਜਿਹਾ ਆਪਣ ਹੋ ਗਿਆ ਤੇ ਮੈਂ ਅੰਮ੍ਰਿਤਸਰ ਚੱਲ ਗਿਆ। ਮੈਂ ਜੇ ਉਧਰੋਂ ਪਹੁੰਚਿਆ ਹੀ ਆ ਤੇ ਮੈਨੂੰ ਫੋਨ ਆ ਗਿਆ ਉਧਰੋਂ, ਫੇਰ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਵੀ ਕਦੀ ਇਹੋ ਜਿਹਾ ਚਾਂਸ ਸੁਣਿਆ ਨਹੀਂ। ਉੱਥੋਂ ਭੱਜੇ ਪਛਾਣ।
ਮੈਨੂੰ ਪਤਾ ਮੈਨੂੰ ਤੇ ਉੱਥੋਂ ਗਿਆ, ਮੈਨੂੰ ਕਿ ਕਾਮਰੇਡ ਦਾ ਵੀ ਕਹਿੰਦੇ ਯਾਰ, ਤੇ ਮੈਨੂੰ ਕਹਿੰਦਾ ਰੰਧਾਵਾ ਸਾਹਿਬ ਮੈਨੂੰ ਪਤਾ ਲੱਗਾ ਉਹਦੇ ਸੁਖਦੇਵ ਦੇ ਬੰਬ ਸੁੱਟ ਕੇ ਮੈਂ ਉੱਧਰ
ਹਾਂਜੀ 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 ਹਾਂਜੀ
ਹਾਂਜੀ।
ਨੂੰ ਜਾਣ ਲੱਗਾ। ਤੇ ਮੈਂ ਕਿਹਾ ਯਾਰ ਕਮਾਲ ਹੋ ਗਈ ਆ।
ਰਾਤੀ ਤੇ ਮੈਨੂੰ ਆਂਦੇ ਵੀ ਗੱਲ ਕਰ ਲਓ ਰੰਧਾਵਾ ਸਾਹਿਬ ਨਾਲ। ਮੈਂ ਕਿਹਾ ਮੈਂ ਕਿਹਾ ਰੰਧਾਵਾ ਸਾਹਿਬ ਨਾਲ ਕੀ ਕਸਰ ਦੇਣਾ ਹੈ।
ਹਾਂ,
ਇਹ ਛੋਟਾ ਬੇਟਾ ਜੀ, ਇਹ ਵੀ ਇਹ ਵੀ ਰਾਤੀ ਵਿਚਾਰਾ ਆਰਮੀ ਚੋਂ ਆਇਆ ਵਾ।
ਰਾਤੀ ਜਲੰਧਰੋਂ ਵਿਚਾਰਾ ਆਇਆ ਜਲੰਧਰ।
ਅੱਛਾ, ਤੂੰ ਜਲੰਧਰ ਆ,
ਹਾਂਜੀ
ਫਿਰ ਧਿਆਨ ਨਾਲ ਹੀ ਰਹੋ। ਹੈਂ, ਬਹਿ ਜਾ, ਬਹਿ ਜਾ।
ਮੈਂ ਨਾ ਜੀ ਹੁਣ ਤੇ ਸਰੋਂਗੀ ਪੁੱਟਣੀ ਪੈਣੀ ਧਿਆਨ ਵਾਲੀ, ਘਰ ਬੰਦਾ ਕਹਿੰਦਾ ਵੀ ਸੇਫ ਆ, ਇਹੋ ਕਹਿੰਦਾ ਬੰਦਾ, ਹੁਣ ਤੇ ਫਿਰ ਇਹ ਤੋਂ ਬਾਅਦ ਸਰੋਂਗੀ ਪੁੱਟਣੀ ਪੈਣੀ ਠਾਣ।
ਹਾਂ ਬਿਲਕੁਲ। ਜੇ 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 ਪੂਰਾ ਤੂੰ ਤੇ ਚੱਲ ਫੌਜ 'ਚ ਆ,
ਹਾਲਾਂਕਿ ਅਸੀਂ ਰੰਧਾਵਾ ਸਾਹਿਬ
ਹਾਂਜੀ।
ਜੇ ਸਾਲਾ ਪੂਰਾ
ਉਹ ਹੀ ਕਹਿੰਦੇ ਵੀ ਉਹਦੇ ਗ੍ਰਿਲ ਕਰਕੇ ਬਚਾਅ ਹੋ ਗਿਆ ਏ ਕਿ ਉਹ ਬਾਹਰ।
ਜੇ ਅੰਦਰ ਆਣ ਕੇ ਫਟਦਾ ਨਾ, ਫੇਰ ਨਹੀਂ ਸਾਡਾ ਬਚਾਅ ਹੋਣਾ ਜੀ। ਫਿਰ ਮੈਂ ਤੇ ਇਹਦੀ ਮੰਮੀ ਤੇ ਮੇਰੀ ਨੂੰਹ ਛੋਟੀ ਇਹਦੀ ਘਰ ਦੀ ਤੇ ਪੋਤੀ ਮੇਰੀ ਸਾਲ ਕੁ ਦੀ, ਫਿਰ ਅਸੀਂ ਚੌਹਾਂ ਨੇ ਖਤਮ ਹੋ ਜਾਣਾ।
ਮੈਂ ਨਾ ਵੀ ਜਿੱਡੇ ਹਿਸਾਬ ਨਾਲ ਹੋਇਆ, ਜੇ ਕੋਈ ਬਚ ਜਾਂਦਾ ਉਹ ਲੈਂਟਰ ਸੁੱਟ ਕੇ ਮਾਰ ਦੇਣਾ ਸੀ ਉਹਨੂੰ।
ਹਾਂ, ਹੋਇਆ ਜੀ ਅੰਦਰ ਆਇਆ।
ਇਹ ਤੇ ਇਹਨਾਂ ਨੂੰ ਰੱਬ ਹੀ ਬਚਾ ਗਿਆ ਵੀ ਉਹ ਬਾਹਰ ਰਹਿ ਗਿਆ, ਵੀ ਇਹਨਾਂ ਦਾ ਜਾਂ ਡੋਰ ਨਹੀਂ ਖੁੱਲਾ ਜਾਂ ਕੁਛ ਲਾ ਲਓ।
ਮਤਲਬ ਅਸੀਂ ਸ਼ਾਮਾਂ ਨੂੰ ਸਾਢੇ ਪੰਜ ਛੇ ਵਜੇ ਮੈਂ ਬਾਹਰਲਾ ਗੇਟ ਬੰਦ ਕਰ ਦੇਣਾ ਤੇ ਸੱਤ ਸਵਾ ਸੱਤ ਵਜੇ ਫੁਲਕਾ ਛਕ ਕੇ ਅੰਦਰ ਹੋ ਜਾਣਾ।
ਨਹੀਂ ਯਾਰ, ਗਲੀ ਚ ਆ ਕੇ ਸੁੱਟਣਾ ਇਹੋ ਹੀ ਬੜੀ ਵੱਡੀ ਗੱਲ ਹੈ।
ਹਾਂਜੀ ਹਾਂਜੀ। ਦ- ਫਿਰ ਇੰਨਾ ਵਾ ਵੀ ਚਾਰ ਦਿਨ ਪਹਿਲਾਂ ਪੁੱਛਦੇ ਰਹੇ ਆ ਕੇ,
ਨਹੀਂ ਫਿਰ ਸਿੱਧੇ ਨਿਕਲੇ ਕਿ ਵਾਪਸ ਮੁੜ ਕੇ ਫਿਰ
ਪਤਾ ਹੀ ਨਹੀਂ ਲੱਗਾ ਜੀ, ਛੂ ਮੰਤਰ ਹੋ ਗਏ ਜਿੰਨੇ ਚਿਰ ਨੂੰ ਵੇ- ਹਾਂਜੀ
ਅੱਗੇ ਨੂੰ ਗਲੀ ਖੁੱਲਦੀ ਆ
ਹਾਂਜੀ, ਗਲੀ ਖੁੱਲਦੀ, ਇਹ ਵੀ
ਹਾਂਜੀ, ਖੁੱਲਦੀ ਗਲੀ
ਪਾਰ ਵੀ ਹੁੰਦੀ ਹੈ।
ਖੁੱਲਦੀ ਹੈ, ਬਾਹਰ ਵੀ ਕਰਦੀ ਹੈ।
ਵੀ ਕ੍ਰਾਸ ਕਰ ਜਾਂਦਾ, ਗੇਟ ਕ੍ਰਾਸ ਕਰ ਜਾਂਦਾ।
ਜਿੰਨੇ ਚਿਰ ਨੂੰ ਵੇਖਣ ਵੂਖਣ ਲੱਗੇ, ਮੁਲਾਜ਼ਮ ਆਏ ਨੇ, ਉਹਨਾਂ ਡੀਵੀਆਰ ਲਪੇਟਿਆ, ਕਬਜ਼ੇ 'ਚ ਲਿਆ ਤੇ ਚਲੋ ਜੀ ਆਓ। ਕੀ ਬੰਦਾ ਕਰੂ ਉਦੋਂ ਇਹਨਾਂ ਨੂੰ ਤਾਂ ਹੱਥਾਂ ਪੈਰਾਂ ਦੀ ਪੈ ਗਈ ਇੱਕਦਮ, ਇਹਨਾਂ ਕਿੱਥੋਂ ਕੈਮਰੇ ਖੋਲਣੇ।
ਉਹ ਡੇਲੀ ਤਕਰੀਬਨ ਇਹ ਪਿੱਛੇ ਆਉਂਦੇ ਨੇ, ਇੱਥੇ ਪਤਾ ਕਰਦੇ ਆ ਉਹ।
ਮੁੰਡੇ?
ਹਾਂਜੀ, ਪਹਿਲਾਂ ਵੀ ਇੱਕ ਦਿਨ ਆਹ ਸਾਡੇ ਬੱਚੇ ਛੋਟੇ ਛੋਟੇ, ਉਹਨਾਂ ਨੂੰ ਪੁੱਛਦੇ ਜਦੋਂ ਵੀ ਮੁਲਾਜ਼ਮ ਆਉਂਦਾ ਨਹੀਂ ਘਰ, ਤੇ ਉਹ ਕਹਿੰਦੇ ਸਾਨੂੰ ਨਹੀਂ ਪਤਾ ਉਹਦੇ ਬਾਰੇ।
ਉਹ ਚਲ ਗਿਆ ਅੰਮ੍ਰਿਤਸਰ ਤੇ ਇਹਨਾਂ ਦੇ ਵਿਚਾਰਿਆਂ ਦੇ ਪੈ ਗਈ ਹੱਥ ਹੱਥਾਂ ਪੈਰਾਂ ਦੀ।
ਹਾਂ,
ਉਹਦਾ ਘਰ ਕਿਹੜਾ?
ਨਾਲ ਦਾ ਨਾਲ ਦੀ ਕੰਧ ਉਹਦੀ,
ਉਹਦਾ ਘਰ ਸਾਡੇ ਨਾਲ ਦਾ ਅਗਲੇ ਪਾਸੇ।
ਬਸ ਬਸ।
ਪੀ ਲਓ, ਕੋਈ ਗੱਲ ਨਹੀਂ, ਹੁਣ ਥੋੜੀ
ਉਹ ਆਪ ਅੰਮ੍ਰਿਤਸਰ ਚਲ ਗਿਆ
ਉਹ ਅੰਮ੍ਰਿਤਸਰ ਰਹਿੰਦਾ ਹੀ ਆਪ, ਇੱਥੇ ਰਹਿੰਦਾ।
ਪਈ
ਵਧੀਆ ਚਾਹ ਤੇ ਬਾਹਰ ਪਿਆ।
ਤੂੰ ਇਹਨਾਂ ਦੇ ਭਾਰੇ।
ਵਾਹ ਜੀ,
ਨਹੀਂ ਪੀਂਦੀ।
ਉਹ- ਉਹਦਾ ਤੇ ਤੇ- ਹੈ ਨਹੀਂ ਕੋਈ ਵੀ ਘਰ ਭਰਾ ਭਰੂ ਉਹਦਾ
ਨਹੀਂ ਨਹੀਂ, ਉਹ ਅੰਮ੍ਰਿਤਸਰ ਜਾਂਦਾ।
ਨਾ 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 ਨਾ, ਮਤਲਬ ਉਹ ਮੇਨ ਟਾਰਗੇਟ ਇਹਨਾਂ ਨੂੰ ਮੰਨਦੇ, ਉਹ ਵੀ ਅੰਮ੍ਰਿਤਸਰ ਰਹਿਣਾ।
ਫਾਦਰ ਕਿੱਥੇ ਆ?
ਉਹ ਮੇਨ ਟਾਰਗੇਟ ਇਹਨਾਂ ਨੂੰ ਮੰਨਦੇ ਆ ਵੀ ਇਹਨਾਂ ਦਾ ਵਾ ਤੇ ਇਹਨਾਂ ਦੇ ਕਰੋ, ਉਹ ਹੈ ਨਹੀਂ ਇੱਥੇ।
ਅੱਛਾ, ਫਾਦਰ ਵੀ ਚਲਾ ਗਿਆ। ਆਹੋ, ਇਹ ਤੇ ਚੱਲਦਾ ਫਿਰਦਾ ਤੇ ਇਹੋ ਹੀ ਆ।
ਹਾਂਜੀ ਹਾਂਜੀ ਹਾਂਜੀ। ਵੀ ਉਹ ਇਲਾਕੇ 'ਚ ਵੀ ਬਹੁਤਿਆਂ ਨੂੰ ਮਤਲਬ ਜਿੱਦਾਂ ਉਹਦੇ ਫਾਦਰ ਦਾ ਤੇ ਕਿਸੇ ਨੂੰ ਪਤਾ ਹੀ ਨਹੀਂਗਾ ਵੀ ਕੌਣ ਆ ਤੇ ਕੌਣ ਨਹੀਂ।
ਉਹ ਮੈਂ ਤੇਰਾ ਮੁੰਡਾ ਹੀ ਸਮਝਦਾ ਰਿਹਾ,
ਨਾ, ਨਹੀਂ ਨਹੀਂ।
ਸੱਚੀ ਗੱਲ ਹੀ।
ਵੀ ਉਹਨੇ ਜਿੰਨੇ ਵਾਰੀ ਜਾਣਾ ਵੀ ਚਲੋ ਜੇ ਨਾਂ ਲੈਣਾ ਉਹਨੇ ਇਹਨਾਂ ਦਾ ਹੀ।
ਆਹੋ, ਇਹ ਨਾ ਮੈਨੂੰ ਵੀ ਜਿੰਨੀ ਵਾਰ ਮਿਲਿਆ ਤੇ ਮੈਂ ਤੇਰਾ ਹੀ ਸਮਝਦਾ ਰਿਹਾ ਉਹਨੂੰ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਮੈਨੂੰ ਤੇ ਰਾਤੀ ਪਤਾ ਲੱਗਾ ਕਿ ਉਹ ਭਤੀਜਾ।
ਹਾਂਜੀ, ਮੇਰੇ ਬੇਟੇ ਤੋਂ ਹੀ ਆਰਮੀ ਰੰਧਾਵਾ ਸਾਹਿਬ।
ਹਾਂ, ਤੇ ਉਹ ਉਹ- ਉਹ ਮਿਲਦਾ ਮੁਲਦਾ ਜਦੋਂ ਇੱਥੇ ਆਈਦਾ ਉਹ ਹੀ ਹੁੰਦਾ ਸੀ,
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਤੇ ਮੈਂ ਉਹਨੂੰ ਤੇਰਾ ਹੀ ਸਮਝਦਾ ਰਿਹਾ।
ਸੁਣ ਕੇ ਵਿਆਹ ਨਹੀਂ ਗਿਆ, ਜਲੰਧਰ ਹੀ ਡਿਊਟੀ ਰਹਿੰਦੀ। ਵੱਡਾ ਵੀ ਰਾਤੀ ਕਹਿੰਦਾ ਮੈਂ ਨਹੀਂ ਆਉਣਾ। ਮੈਂ ਪੁੱਤ ਕੀ ਕਰ ਲੈਣਾ ਤੁਸੀਂ, ਕੀ ਕਰ ਲੈਣਾ, ਚੰਗਾ ਸਗੋਂ ਤੁਸੀਂ ਬਾਹਰ ਜੇ।
ਅਸਲ ਕੀ ਕਰੂੰਗਾ ਤੇ।
ਉਹ ਯਾਰ।